ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਗਿਆਰਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਗ੍ਰਹਿ ਲਗਨ ਸ਼ਗਨ ਅਪਸ਼ਗਨ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਕੱਲ੍ਹ ਅਸੀਂ ਇਹ ਸਮਝਿਆ ਸੀ ਕਿ ਜਿਹੜੇ ਲੋਕ ਇਹਨਾਂ ਪੰਡਤਾਂ, ਜੋਤਸ਼ੀਆਂ, ਤਾਂਤਰਿਕਾਂ ਦੇ ਚੱਕਰ 'ਚ ਪੈਂਦੇ ਨੇ, ਉਹਨਾਂ ਦੀ ਕੀ ਅਵਸਥਾ ਹੁੰਦੀ ਹੈ। ਅੱਜ ਅਸੀਂ ਇਹਦਾ ਵੀ ਮੁੱਢ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਦੇ ਚੱਕਰ 'ਚ ਇਸ ਆਸ ਦੇ ਨਾਲ ਪੈਂਦੇ ਨੇ ਵੀ ਇਹ ਕੁਝ ਉਹਨਾਂ ਦੀ ਤਕਦੀਰ ਬਦਲ ਦੇਣਗੇ, ਉਹਨਾਂ ਦੇ ਚੰਗੇ ਦਿਨ ਆ ਜਾਣਗੇ, ਮਾੜੇ ਖਤਮ ਹੋ ਜਾਣਗੇ, ਕੋਈ ਰੋਗ ਕੱਟੇ ਜਾਣਗੇ ਜਾਂ ਹੋਰ ਕੋਈ ਪਰੇਸ਼ਾਨੀਆਂ ਨੇ ਖਤਮ ਹੋ ਜਾਣਗੀਆਂ। ਬੇਸਿਕ ਗੱਲ ਤੇ ਸਮਝਣ ਵਾਲੀ ਇਹ ਹੈ ਕਿ ਕੀ ਕੋਈ ਪੰਡਤ, ਕੋਈ ਜੋਤਸ਼ੀ ਜਾਂ ਕੋਈ ਸੰਤ ਬਾਬਾ ਸਾਡੀ ਤਕਦੀਰ ਬਦਲ ਸਕਦਾ ਹੈ? ਫੈਸਲਾ ਗੁਰਬਾਣੀ ਕੋਲੋਂ ਲੈਣਾ ਹੈ, ਗੁਰੂ ਗ੍ਰੰਥ ਸਾਹਿਬ ਕੋਲੋਂ ਲੈਣਾ ਹੈ। ਲੋਕਾਂ ਦੀਆਂ ਗੱਲਾਂ ਦੇ ਪਿੱਛੇ ਨਹੀਂ ਜਾਣਾ। ਲੋਕੀ ਬੜੇ ਦੱਸਣਗੇ ਫਲਾਣੇ ਨੇ ਇਹ ਕਰਤਾ, ਫਲਾਣੇ ਨੇ ਉਹ ਕਰਤਾ। ਉਹ ਇਹਨਾਂ ਦੇ ਏਜੰਟਾਂ ਦੇ ਤੌਰ ਦੇ ਉੱਤੇ ਹੀ ਘੁੰਮਦੇ ਨੇ। ਕੁਝ ਅਕਾਲ ਪੁਰਖ ਵੱਲੋਂ ਜਿਹੜੇ ਸੁਭਾਵਕ ਸਾਡੇ ਕੰਮ ਹੋ ਜਾਂਦੇ ਨੇ, ਜਿਹੜੇ ਅਕਾਲ ਪੁਰਖ ਨੇ ਕਰਨੇ ਹੀ ਨੇ, ਉਹਨਾਂ ਨਾਲ ਜੋੜ ਦਿੱਤਾ ਜਾਂਦਾ ਵੀ ਉਹਦੇ ਕਰ ਜਾਣ ਕਰਕੇ ਹੋ ਗਿਆ। ਅਸੀਂ ਫੈਸਲਾ ਗੁਰਬਾਣੀ ਕੋਲੋਂ ਲਵਾਂਗੇ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਮੇਰੇ ਸਤਿਗੁਰੂ ਜੀ ਇੱਕ ਅਟਲ ਫੈਸਲਾ ਦਿੰਦੇ ਨੇ। ਬਾਬਾ ਨਾਂਗੜਾ ਆਇਆ ਜਗ ਮੈਂ, ਦੁੱਖ ਸੁੱਖ ਲੇਖ ਲਿਖਾਏ, ਲਿਖੜਾ ਸਾਹਾ ਨਾ ਟਲੈ, ਜਿਹੜਾ ਪੁਰਬ ਕਮਾਇਆ। ਬਾਬਾ ਨਾਂਗੜਾ ਆਇਆ ਜਗ ਮੈਂ, ਦੁੱਖ ਸੁੱਖ ਲੇਖ ਲਿਖਾਇਆ, ਖਿਮਾ ਕਰਨਾ, ਲਿਖੜਾ ਸਾਹਾ ਨਾ ਟਲੈ, ਜਿਹੜਾ ਪੁਰਬ ਕਮਾਇਆ। ਸੰਸਾਰ ਦੇ ਵਿੱਚ ਹਰ ਕੋਈ ਨੰਗਾ ਆਉਂਦਾ ਹੈ, ਲੇਕਿਨ ਸਤਿਗੁਰੂ ਨੇ ਇੱਕ ਫੈਸਲਾ ਕਰਤਾ ਹੈ ਕਿ ਆਇਆ ਭਾਵੇਂ ਨੰਗਾ ਹੈ, ਪਰ ਸੰਸਾਰ ਦੇ ਵਿੱਚ ਜੋ ਕੁਝ ਉਹਦੇ ਨਾਲ ਵਾਪਰਨਾ ਉਹ ਲੇਖ ਲਿਖਾ ਕੇ ਲਿਆਇਆ। ਉਹ ਕਿਹੜੇ ਲੇਖ ਨੇ? ਉਹ ਲੇਖ ਨੇ ਜਿਹੜਾ ਪੁਰਬ ਕਮਾਇਆ, ਜਿਹੜੇ ਪਹਿਲਾਂ ਕਰਮ ਕੀਤੇ ਸੀ ਉਹ ਲੇਖ ਲਿਖਾ ਕੇ ਲਿਆਇਆ। ਔਰ ਉਹਦੇ ਬਾਰੇ ਫੈਸਲਾ ਜਿਹੜਾ ਸਤਿਗੁਰੂ ਦਾ ਹੈ, ਉਹਦੇ ਵਿੱਚ ਦੁੱਖ ਵੀ ਨੇ ਸੁੱਖ ਵੀ ਨੇ, ਜਿਹੜੇ ਲੇਖ ਲਿਖਾ ਕੇ ਲਿਆਇਆ, ਜਿਹੋ ਜਿਹੇ ਕਰਮ ਕੀਤੇ ਨੇ ਉਹਦੇ ਮੁਤਾਬਕ ਹੈ, ਦੁੱਖ ਤੇ ਸੁੱਖ ਦੋਨੋਂ ਆਉਣਾ ਹੀ ਨੇ। ਲੇਕਿਨ ਜਿਹੜਾ ਦੂਸਰਾ ਫੈਸਲਾ, ਅਟਲ ਫੈਸਲਾ ਦਿੱਤਾ ਹੈ, ਲਿਖੜਾ ਸਾਹਾ ਨਾ ਟਲੈ, ਜਿਹੜੇ ਲੇਖ ਲਿਖਾ ਕੇ ਆਇਆ ਨਾ ਉਹ ਟਲ ਨਹੀਂ ਸਕਦੇ, ਉਹ ਅਕਾਲ ਪੁਰਖ 'ਤੇ ਲਿਖੇ ਹੋਏ ਨੇ, ਉਹਨੂੰ ਕੋਈ ਮਨੁੱਖ ਕਿਵੇਂ ਬਦਲ ਦੇਗਾ।
ਸਾਨੂੰ ਇਹੀ ਗੱਲ ਨਹੀਂ ਸਮਝ ਲੱਗੀ ਅੱਜ ਤੱਕ, ਇਸੇ ਕਰਕੇ ਭਟਕਣਾ ਦੇ ਵਿੱਚ ਪਏ ਫਿਰਦੇ ਹਾਂ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਅਮਰਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਜੋ ਸੋ ਕਿਛ ਕਰੈ ਜੋ ਚਿੱਤ ਨਾ ਹੋਈ, ਤਿਸ ਦਾ ਹੁਕਮ ਮੇਟ ਨਾ ਸਕੈ ਕੋਈ। ਕੋਈ ਹਿਸਾਬ ਕਿਤਾਬ ਲਾ ਸਕਨੇ ਕਿੰਨੀਆਂ ਚੀਜ਼ਾਂ ਨੇ ਜਿਹੜੀਆਂ ਅਚਾਨਕ ਵਾਪਰਦੀਆਂ ਨੇ, ਔਰ ਉਹਦੇ ਵਿੱਚ ਸਿਰਫ ਇਹ ਨਹੀਂ ਕਿ ਗਮ ਹੈ, ਉਹਦੇ ਵਿੱਚ ਖੁਸ਼ੀ ਵੀ ਹੈ। ਉਹਦੇ ਵਿੱਚ ਸਿਰਫ ਇਹ ਨਹੀਂ ਕਿ ਦੁੱਖ ਹੈ, ਉਹਦੇ ਵਿੱਚ ਸੁੱਖ ਵੀ ਨੇ। ਹਾਂ, ਦੁੱਖ ਸਾਨੂੰ ਮਹਿਸੂਸ ਜ਼ਿਆਦਾ ਹੁੰਦਾ ਹੈ, ਸੁੱਖ ਨੂੰ ਅਸੀਂ ਸੁਭਾਵਿਕ ਲੈ ਲੈਂਦੇ ਹਾਂ। ਰੋਗ ਬਹੁਤ ਤਕਲੀਫ ਦਿੰਦਾ ਹੈ, ਤੇ ਜਿਹੜੇ ਸਹਿਜੇ ਕਈ ਵਾਰੀ ਅਰੋਗ ਹੋ ਜਾਂਦੇ ਆ, ਉਹਦਾ ਧਿਆਨ ਵੀ ਨਹੀਂ ਆਉਂਦਾ। ਪਰ ਉਹ ਅਕਾਲ ਪੁਰਖ ਅਚਾਨਕ ਕਈ ਕੁਝ ਕਰ ਦਿੰਦਾ। ਸੋ ਕਿਛ ਕਰੇ ਜੇ ਚਿੱਤ ਨਾ ਹੋਈ, ਜਿਹੜਾ ਤੇਰੇ ਖਾਬੋ ਖਿਆਲ ਚ ਨਹੀਂ ਉਹ ਵੀ ਹੋ ਜਾਣਾ। ਕਿਉਂ? ਤੂੰ ਲੇਖ ਲਿਖਾ ਕੇ ਆਇਆ, ਤਿਸ ਦਾ ਹੁਕਮ ਮੇਟ ਨਾ ਸਕੈ ਕੋਈ। ਉਹਨੇ ਜੋ ਤੇਰੇ ਲੇਖ ਲਿਖ ਦਿੱਤੇ ਨੇ ਉਹਨੂੰ ਕੋਈ ਬਦਲ ਨਹੀਂ ਸਕਦਾ, ਉਹਨੂੰ ਕੋਈ ਮਿਟਾ ਨਹੀਂ ਸਕਦਾ। ਇਹ ਗੁਰਬਾਣੀ ਦੇ ਅਟਲ ਫੈਸਲੇ ਨੇ, ਜਿਹਦੇ ਅੱਗੇ ਕਿਸੇ ਮਨੁੱਖ ਦਾ ਕੋਈ ਜ਼ੋਰ ਨਹੀਂ ਹੈ। ਉਹ ਭਾਵੇਂ ਆਪਣੇ ਆਪ ਨੂੰ ਕਿੱਡਾ ਸੰਤ ਕਹਿੰਦਾ ਹੋਵੇ, ਆਪਣੇ ਆਪ ਨੂੰ ਕਿੱਡਾ ਸਾਧ ਕਹਿੰਦਾ ਹੋਵੇ, ਨਾਲ ਨਾਲ ਪੰਦਰਾਂ ਵੀਹ ਡਿਗਰੀਆਂ ਲਾਈਆਂ ਹੋਣ, ਬ੍ਰਹਮ ਗਿਆਨੀ ਵੀ ਲਿਖਿਆ ਹੋਵੇ, ਮਹਾਂਪੁਰਖ ਵੀ ਲਿਖਿਆ ਹੋਵੇ, ਇੱਕ ਹਜ਼ਾਰ ਅੱਠ ਜਾਂ ਇੱਕ ਸੌ ਅੱਠ ਵੀ ਲਿਖਿਆ ਹੋਵੇ, ਜੋ ਮਰਜ਼ੀ ਲਿਖਿਆ ਹੋਵੇ, ਕੋਈ ਫਰਕ ਨਹੀਂ ਪੈਂਦਾ। ਜਾਂ ਮਹਾਂਤਾਂਤਰਿਕ ਹੋਵੇ ਜਾਂ ਮਹਾਂਬ੍ਰਹਮ ਗਿਆਨੀ ਪੰਡਤ ਹੋਵੇ, ਉਹਦਾ ਹੁਕਮ ਕੋਈ ਨਹੀਂ ਮੇਟ ਸਕਦਾ। ਤਿਸ ਦਾ ਹੁਕਮ ਮੇਟ ਨਾ ਸਕੈ ਕੋਈ। ਕੋਈ ਦਾ ਮਤਲਬ ਕੋਈ ਵੀ ਨਹੀਂ। ਅੱਜ ਦਾ ਤੀਸਰਾ ਫਰਮਾਨ ਫਿਰ ਗੁਰੂ ਨਾਨਕ ਸਾਹਿਬ ਜੀ ਦਾ ਹੀ ਉਚਾਰਨ ਕੀਤਾ ਹੋਇਆ ਹੈ, ਜਿਸ ਵਿੱਚ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਸਾਕਤ ਕੂੜੇ ਸੱਚ ਨਾ ਪਾਵੈ, ਦੁਬਿਧਾ ਬਾਧਾ ਆਵੈ ਜਾਵੈ, ਲਿਖਿਆ ਲੇਖ ਨਾ ਮੇਟੈ ਕੋਈ, ਗੁਰਮੁਖ ਮੁਕਤ ਕਰਾਵਣੇ। ਹੁਣ ਇਹੀ ਗੱਲ ਮੈਂ ਗੁਰਬਾਣੀ ਦੇ ਪ੍ਰਮਾਣਾਂ ਤੇ ਆਪ ਜੀ ਨਾਲ ਸਾਂਝੀ ਕਰ ਰਿਹਾ, ਪਰ ਕਈਆਂ ਨੂੰ ਬੜੀਆਂ ਕੌੜੀਆਂ ਲੱਗਣੀਆਂ ਨੇ, ਜਿਨ੍ਹਾਂ ਨੂੰ ਇੱਕ ਅਕਾਲ ਪੁਰਖ ਤੇ ਪੂਰਨ ਵਿਸ਼ਵਾਸ ਨਹੀਂ, ਜਿਹੜੇ ਪਰਮੇਸ਼ਰ ਤੋਂ ਸ- ਵਿਖਾਵੇ ਦੇ ਤੌਰ ਤੇ ਜੁੜੇ ਹੋਏ ਨੇ, ਸੱਚਮੁੱਚ ਟੁੱਟੇ ਹੋਏ ਨੇ।
ਜਿਹੜੇ ਗੁਰੂ ਦੇ ਇਲਾਹੀ ਗਿਆਨ ਤੋਂ ਸੱਖਣੇ ਨੇ ਔਰ ਉਹ ਪ੍ਰਾਪਤ ਵੀ ਨਹੀਂ ਕਰਨਾ ਚਾਹੁੰਦੇ, ਜਿਹੜੇ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਵਾਲੇ ਨੇ, ਗੁਰੂ ਗ੍ਰੰਥ ਸਾਹਿਬ ਦੀ ਮੰਨਣ ਵਾਲੇ ਨਹੀਂ। ਗੱਲ ਉਹਨਾਂ ਦੀ ਹੋ ਰਹੀ, ਸਾਕਤ ਕੂੜੇ ਸੱਚ ਨਾ ਭਾਵੈ। ਕਿਉਂਕਿ ਜਿਹੜਾ ਫੈਸਲਾ ਸਤਿਗੁਰੂ ਨੇ ਦਿੱਤਾ ਬੜਾ ਅਟਲ ਫੈਸਲਾ ਹੈ। ਲਿਖਿਆ ਲੇਖ ਨਾ ਮੇਟੈ ਕੋਈ। ਜਿਹੜੇ ਉਸ ਅਕਾਲ ਪੁਰਖ ਨੇ ਸਾਡੇ ਲੇਖ ਲਿਖ ਦਿੱਤੇ ਨੇ ਨਾ, ਉਹ ਉਹਨਾਂ ਨੂੰ ਕੋਈ ਮਿਟਾ ਨਹੀਂ ਸਕਦਾ। ਉਹਨੇ ਸਾਕਤ ਨੂੰ ਸੱਚ ਨਹੀਂ ਇਹ ਪਸੰਦ ਆ ਸਕਦਾ, ਇਹ ਗੱਲ ਚੰਗੀ ਨਹੀਂ ਲੱਗ ਸਕਦੀ। ਇਸ ਕਰਕੇ ਸਤਿਗੁਰੂ ਨੇ ਫੈਸਲਾ ਦਿੱਤਾ, ਸਾਕਤ ਕੂੜੇ ਸੱਚ ਨਾ ਭਾਵੈ। ਉਹਦੀ ਅਵਸਥਾ ਇਹ ਹੈ ਤੇ ਦੁਬਿਧਾ ਬਾਧਾ ਆਵੇ ਜਾਵੇ। ਫਿਰ ਉਹੋ ਜਿਹਾ ਹੀ ਲੇਖ ਲਿਖ ਰਿਹਾ। ਪਿਛਲੇ ਤਾਂ ਮਿਟ ਨਹੀਂ ਸਕਦੇ, ਅੱਗੋਂ ਫਿਰ ਉਹੋ ਜਿਹੀ ਲਿਖੀ ਜਾ ਰਿਹਾ। ਤੂੰ ਬਦਲਣਾ ਚਾਹੁੰਦਾ ਹੈ, ਤਕਦੀਰ ਨੂੰ ਬਦਲਣਾ ਚਾਹੁੰਦਾ ਹੈ ਤੇ ਅੱਗੋਂ ਲਈ ਬਦਲ ਲੈ। ਗੁਰਮੁਖ ਮੁਕਤ ਕਰਾਵਣਿਆ, ਗੁਰੂ ਵੱਲ ਮੂੰਹ ਕਰ ਲੈ ਲੈ, ਗੁਰੂ ਦਾ ਉਪਦੇਸ਼ ਲੈ ਲੈ, ਗੁਰੂ ਦੀ ਸਿੱਖਿਆ ਲੈ ਲੈ, ਉਹਦੇ ਮੁਤਾਬਕ ਆਪਣੇ ਜੀਵਨ ਨੂੰ ਢਾਲ ਲੈ, ਮੁਕਤ ਹੋ ਜਾਏਗਾ। ਹੋਰ ਕੋਈ ਤਰੀਕਾ ਨਹੀਂ। ਇਹ ਫੈਸਲਾ ਗੁਰਬਾਣੀ ਦਾ ਹੈ, ਫੈਸਲਾ ਮੇਰੇ ਸਤਿਗੁਰੂ ਦਾ ਹੈ, ਫੈਸਲਾ ਗੁਰੂ ਨਾਨਕ ਸਾਹਿਬ ਦਾ ਹੈ, ਫੈਸਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੇ। ਸਾਰੇ ਫੈਸਲੇ ਇਹਨਾਂ ਨੂੰ ਕੋਈ ਬਦਲ ਨਹੀਂ ਸਕਦਾ, ਇਹ ਅਟਲ ਨੇ। ਜਿਵੇਂ ਅਕਾਲ ਪੁਰਖ ਦੇ ਬਣਾਇਆ ਹੋਇਆ ਨੇਮ, ਉਹਦੇ ਬਣਾਏ ਹੋਏ ਵਿਧੀ ਵਿਧਾਨ, ਉਹਦੇ ਲਿਖੇ ਲੇਖ, ਇਹ ਅਟਲ ਨੇ, ਇਹਨਾਂ ਨੂੰ ਕੋਈ ਨਹੀਂ ਬਦਲ ਸਕਦਾ। ਇਸ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੱਚ ਹੈ, ਇਹਦੇ ਲਿਖੇ ਨੂੰ ਵੀ ਕੋਈ ਨਹੀਂ ਬਦਲ ਸਕਦਾ, ਇਹਦੇ ਫੈਸਲਿਆਂ ਨੂੰ ਵੀ ਕੋਈ ਨਹੀਂ ਬਦਲ ਸਕਦਾ। ਇਹਦੇ ਫੈਸਲੇ ਬਿਲਕੁਲ ਉਹ ਨੇ ਜੋ ਅਕਾਲ ਪੁਰਖ ਨੇ ਦ੍ਰਿੜ ਕਰਾਏ ਨੇ। ਵਿਸ਼ਾ ਹੋਰ ਗਹਿਰਾਈ 'ਚ ਵਿਚਾਰਨ ਵਾਲਾ ਹੈ, ਆਪਾਂ ਇਹਨੂੰ ਜਾਰੀ ਰੱਖਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।